ਕਹਿਣ ਦਾ ਭਾਵ ਆ, ਇਹ ਅੱਖਰੀ ਅਰਥ ਆ ਵੀ ਲੋਕੀ ਗੁਰੂ ਨੂੰ ਛੱਡ ਕੇ ਹੋਰਾਂ ਦੇ ਪਿੱਛੇ ਲੱਗ ਕੇ ਹੀ ਆਪਣਾ ਜੀਵਨ ਬਸਰ ਕਰੀ ਜਾਂਦੇ ਨੇ। ਕੋਈ ਮੁੰਦਰੀਆਂ ਪਾਉਂਦਾ ਨਾਗ ਵਾਲੀਆਂ, ਚਲੋ ਆਪਣੇ ਵਿਚਾਰਾਂ ਪ੍ਰਤੀ ਮਨੁੱਖ ਸੁਤੰਤਰ ਆ, ਉਹ ਤਾਂ ਆਪਾਂ ਗੁਰੂ ਦੀ ਬਾਣੀ ਵਿੱਚੋਂ ਗੱਲ ਕਰ ਰਹੇ ਹਾਂ ਵੀ ਲੋਕੀ ਇਸ ਤਰ੍ਹਾਂ ਵਿਸ਼ਵਾਸ ਕਰਦੇ ਨੇ ਵੀ ਆਹ ਮੁੰਦੀ ਪਾਉਣ ਦੇ ਨਾਲ ਗ੍ਰਹਿ ਰੁਕ ਜਾਂਦੇ ਨੇ, ਆਹ ਪਾ ਕਰਨ ਦੇ ਨਾਲ ਗ੍ਰਹਿ ਟਲ ਜਾਂਦਾ, ਇਹਦੇ ਆਹ ਮੁੰਦਰੀ ਪਾਉਣ ਨਾਲ ਧਨ ਪਦਾਰਥ ਬੜਾ ਆਉਂਦਾ ਹੈ। ਜਾਣੀ ਕਿ ਅੰਧੀ ਰਈਅਤ, ਮਤਲਬ ਅੰਧ ਵਿਸ਼ਵਾਸੀ ਲੋਕ ਇਹ ਕੰਮ ਕਰਦੇ ਨੇ। ਇਹ ਗੁਰਬਾਣੀ ਵਿੱਚੋਂ ਸ਼ਬਦ ਆ ਜੀ, ਮੈਂ ਕੋਲੋਂ ਨਹੀਂ ਕਹੀ। ਮਹਾਰਾਜ ਨੇ ਇੱਥੇ ਦੱਸਿਆ ਗਿਆਨ ਅੰਧੀ ਰਈਅਤ ਗਿਆਨ ਵਿਹੂਣੀ ਭਾਹਿ ਭਰੇ ਮੁਰਦਾਰ। ਇਹਨਾਂ ਦੀ ਪਰਜਾ ਗਿਆਨ ਤੋਂ ਸੱਖਣੀ ਹੋਣ ਦੇ ਕਾਰਨ ਮਾਨੋ ਅੰਨ੍ਹੀ ਹੋਈ ਹੋਈ ਅਤੇ ਤ੍ਰਿਸ਼ਨਾ ਅੱਗ ਦੀ ਚੱਟੀ ਭਰ ਰਹੀ ਹੈ। ਤ੍ਰਿਸ਼ਨਾ ਦੇ ਵਿੱਚ ਹੀ, ਭੁੱਖ ਪਿਆਸ ਦੇ ਵਿੱਚ ਹੀ ਤ੍ਰਿਸ਼ਨਾ, ਮੋਹ ਮਾਇਆ ਦੀ ਤ੍ਰਿਸ਼ਨਾ, ਧਨ ਪਦਾਰਥ ਇਕੱਠਾ ਕਰਨ ਦੀ ਤ੍ਰਿਸ਼ਨਾ ਦੇ ਵਿੱਚ ਹੀ ਮਨੁੱਖ ਫਸਿਆ ਹੋਇਆ। ਇਹਨਾਂ ਦੇ ਆਖੇ ਲੱਗ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਹਿੰਦਾ। ਅਸਲ ਗੱਲ ਇਹ ਆ। ਗਿਆਨੀ ਨੱਚੇ ਬਾਜੇ ਬਾਵੇ ਰੂਪ ਕਰੇ ਸ਼ਿੰਗਾਰ। ਜੋ ਮਨੁੱਖ ਆਪਣੇ ਆਪ ਨੂੰ ਗਿਆਨਵਾਨ ਉਪਦੇਸ਼ਕ ਅਖਵਾਉਂਦੇ ਹਨ, ਆਪਣੇ ਆਪ ਨੂੰ ਗਿਆਨਵਾਨ ਅਖਵਾਉਂਦੇ ਨੇ ਵੀ ਮੈਂ ਦੂਜਿਆਂ ਨੂੰ ਉਪਦੇਸ਼ ਦੇ ਸਕਦਾ, ਦਿੰਦੇ ਨੇ। ਮਹਾਰਾਜ ਕਹਿੰਦੇ ਉਹ ਨੱਚਦੇ ਹਨ, ਬਾਜੇ ਵਜਾਉਂਦੇ ਹਨ ਅਤੇ ਕਈ ਤਰ੍ਹਾਂ ਦੇ ਭੇਸ ਵਟਾਉਂਦੇ ਹਨ ਅਤੇ ਸ਼ਿੰਗਾਰ ਕਰਦੇ ਹਨ। ਉੱਚੇ ਕੂਕੇ ਵਾਦਾ ਗਾਵੇ ਜੋਧਾ ਕਾ ਵਿਚਾਰ। ਉਹ ਗਿਆਨੀ ਉੱਚੀ ਉੱਚੀ ਕੂਕਦੇ ਹਨ, ਯੁੱਧਾਂ ਦੇ ਪ੍ਰਸੰਗ ਸੁਣਾਉਂਦੇ ਹਨ ਅਤੇ ਯੋਧਿਆਂ ਦੀਆਂ ਵਾਰਾਂ ਦੀ ਵਿਆਖਿਆ ਕਰਦੇ ਹਨ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਮੂਰਖ ਪੰਡਤ ਹਿਕਮਤ ਹੁੱਜਤ ਸੰਜੇ ਕਰੇ ਪਿਆਰ। ਮੂਰਖ ਪੰਡਤ ਹਿਕਮਤ ਹੁੱਜਤ ਸੰਜੈ ਕਰੇ ਪਿਆਰ। ਪੜ੍ਹੇ ਲਿਖੇ ਮੂਰਖ ਨਿਰੀਆਂ ਚਲਾਕੀਆਂ ਕਰਨੀਆਂ ਤੇ ਦਲੀਲਾਂ ਦੇਣੀਆਂ ਹੀ ਜਾਣਦੇ ਹਨ, ਪਰ ਮਾਇਆ ਦੇ ਇਕੱਠਾ ਕਰਨ ਵਿੱਚ ਜੁਟੇ ਹੋਏ ਹਨ। ਧਰਮੀ ਧਰਮ ਕਰੇ ਗਾਵਾਵੇ ਮੰਗੇ ਮੋਖ ਦੁਆਰ।
ਮਹਾਰਾਜ ਕਹਿੰਦੇ ਜੋ ਮਨੁੱਖ ਆਪਣੇ ਆਪ ਨੂੰ ਧਰਮੀ ਸਮਝਦੇ ਹਨ, ਉਹ ਆਪਣੇ ਵੱਲੋਂ ਤਾਂ ਧਰਮ ਦਾ ਕੰਮ ਕਰਦੇ ਹਨ, ਪਰ ਸਾਰੀ ਮਿਹਨਤ ਗਵਾ ਬੈਠਦੇ ਹਨ, ਕਿਉਂਕਿ ਇਸ ਦੇ ਵੱਟੇ ਵਿੱਚ ਮੁਕਤੀ ਦਾ ਦਰ ਮੰਗਦੇ ਹਨ ਕਿ ਅਸੀਂ ਮੁਕਤ ਹੋ ਜਾਈਏ। ਭਾਵ ਧਰਮ ਦਾ ਕੰਮ ਤਾਂ ਕਰਦੇ ਹਨ, ਪਰ ਨਿਸ਼ਕਾਮ ਹੋ ਕੇ ਨਹੀਂ, ਅਜੇ ਵੀ ਵਾਸਨਾ ਦੇ ਬੱਝੇ ਹਨ। ਜਤੀ ਸਦਾਵੇ ਜੁਗਤ ਨ ਜਾਣੇ, ਛੱਡ ਬਹੇ ਘਰ ਬਾਰ। ਕਈ ਅਜਿਹੇ ਹਨ ਜੋ ਆਪਣੇ ਆਪ ਨੂੰ ਜਤੀ ਅਖਵਾਉਂਦੇ ਹਨ, ਜਤੀ ਹੋਣ ਦੀ ਜੁਗਤੀ ਜਾਣਦੇ ਨਹੀਂ, ਐਵੇਂ ਵੇਖੋ ਵੇਖੀ ਘਰ ਘਾਟ ਛੱਡ ਜਾਂਦੇ ਹਨ, ਪਰਿਵਾਰਕ ਜ਼ਿੰਮੇਵਾਰੀਆਂ ਛੱਡ ਕੇ ਜਤੀ ਹੋ ਕੇ ਬਹਿ ਜਾਂਦੇ ਨੇ ਵੀ ਅਸੀਂ ਜਤੀ ਹਾਂ। ਸਭ ਕੋ ਪੂਰਾ ਆਪੇ ਹੋਵੇ, ਘਟ ਨ ਕੋਈ ਆਖੇ। ਮਹਾਰਾਜ ਕਹਿੰਦੇ ਇਸ ਲਬ ਪਾਪ, ਕੂੜ ਅਤੇ ਕਾਮ ਦਾ ਇਤਨਾ ਜਬਾ ਹੈ, ਇਤਨਾ ਭਾਰੂ ਪਿਆ ਹੋਇਆ ਇਹਨਾਂ ਲੋਕਾਂ 'ਤੇ, ਜਿੱਧਰ ਤੱਕੋ ਹਰੇਕ ਜੀਵ ਆਪਣੇ ਆਪ ਨੂੰ ਪੂਰਨ ਤੌਰ 'ਤੇ ਸਿਆਣਾ ਸਮਝਦਾ ਹੈ। ਕੋਈ ਮਨੁੱਖ ਇਹ ਨਹੀਂ ਆਖਦਾ ਕਿ ਮੇਰੇ ਵਿੱਚ ਕੋਈ ਊਣਤਾ ਹੈ। ਇੱਕ ਤੋਂ ਇੱਕ ਸਿਆਣਾ, ਸਭ ਤੋਂ ਇੱਕ ਤੋਂ ਇੱਕ ਸਿਆਣਾ ਸਮਝਦਾ, ਮੈਂ ਤਾਂ ਇੱਥੋਂ ਸਿਆਣਾ, ਉਹ ਕਹਿੰਦਾ ਮੈਂ ਤਾਂ ਇੱਥੋਂ ਸਿਆਣਾ। ਆਪਦੀਆਂ ਊਣਤਾਈਆਂ ਨਹੀਂ ਦੇਖਦਾ ਵੀ ਮੇਰੇ ਵਿੱਚ ਘਾਟਾਂ ਕਿੰਨੀਆਂ ਨੇ। ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆ ਜਾਪੇ। ਪਰ ਹੇ ਨਾਨਕ, ਤਾਂ ਹੀ ਮਨੁੱਖ ਤੋਲ ਵਿੱਚ ਭਾਵ ਪਰਖ ਵਿੱਚ ਪੂਰਾ ਉਤਰਦਾ ਹੈ, ਜੇ ਤੱਕੜੀ ਦੇ ਦੂਜੇ ਪੱਲੇ ਵਿੱਚ ਰੱਬ ਦੀ ਦਰਗਾਹ ਵਿੱਚ ਮਿਲੀ ਹੋਈ ਇੱਜ਼ਤ ਰੂਪ ਵੱਟਾ ਪਾਇਆ ਜਾਏ। ਭਾਵ ਉਹੀ ਮਨੁੱਖ ਊਣਤਾ ਰਹਿਤ ਹੈ ਜਿਸ ਨੂੰ ਪ੍ਰਭੂ ਦੀ ਦਰਗਾਹ ਵਿੱਚ ਆਦਰ ਮਿਲੇ। ਇਹ ਹੁਣ ਆਪਾਂ ਇਤਿਹਾਸ ਵੱਲੀ ਨਿਗਾਹ ਮਾਰ ਲੈਂਦੇ ਹਾਂ ਵੀ ਜਿੰਨੇ ਸ਼ਹੀਦ ਸਿੰਘ ਸਿੰਘਣੀਆਂ ਦਾ ਆਪਾਂ ਨਾਂ ਲੈਂਦੇ ਹਾਂ, ਠੀਕ ਆ ਜੀ, ਜਦੋਂ ਸ਼ਹੀਦ ਸਿੰਘ ਸਿੰਘਣੀਆਂ ਦਾ ਨਾਂ ਲੈਂਦੇ ਹਾਂ, ਆਪਣੇ ਮਨ ਦੇ ਵਿੱਚ ਉਹਦੇ ਹੀ ਪਿਕਚਰ ਬਣ ਜਾਂਦੀ ਆ ਭਾਈ ਤਾਰੂ ਸਿੰਘ ਦੀ, ਭਾਈ ਮਨੀ ਸਿੰਘ ਦੀ, ਚਰਖੜੀਆਂ 'ਤੇ ਚੜ੍ਹਨ ਵਾਲਿਆਂ ਦੀ, ਆਰਿਆਂ ਥੱਲੇ ਖੜ੍ਹਨ ਵਾਲਿਆਂ ਦੀ, ਦੇਗਾਂ ਵਿੱਚ ਉਬਲਣ ਵਾਲਿਆਂ ਦੀ, ਰੂੰ ਵਿੱਚ ਲਪੇਟ ਕੇ ਸਾੜੇ ਜਾਣ ਵਾਲਿਆਂ ਦੀ। ਰੂੰ ਵਿੱਚ ਲਪੇਟ ਕੇ ਸਾੜਿਆ ਨਾ ਭਾਈ ਦਿਆਲਾ, ਭਾਈ ਸਤੀ ਦਾਸ ਜੀ ਨੂੰ, ਨੀਹਾਂ ਵਿੱਚ ਖੜ੍ਹਨ ਵਾਲਿਆਂ ਦੀ ਉਦੋਂ ਹੀ ਪਿਕਚਰ ਬਣ ਜਾਂਦੀ ਆ ਵੀ ਇਹ ਸ਼ਹੀਦ ਸਿੰਘ ਸਿੰਘਣੀਆਂ ਨੇ। ਅਤੇ ਉਹ ਫਿਰ ਜੀ ਦੇਖੋ, ਉਹ ਰੱਬ ਦੇ ਪਿਆਰੇ ਸਦਾ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਆਦਰ ਪਾਉਂਦੇ ਨੇ, ਉਹਨਾਂ ਨੂੰ ਆਦਰ ਮਿਲਿਆ ਹੋਇਆ, ਸਿੱਧੀ ਸਮਝ ਲਓ ਗੱਲ।
ਅੱਗੇ ਮਹਾਰਾਜ ਦੱਸਦੇ ਨੇ, ਮਹੱਲਾ ਪਹਿਲਾ। ਬਦੀ ਸੋ ਵਾਜਗ ਨਾਨਕਾ ਸੱਚਾ ਵੇਖੇ ਸੋਏ। ਹੇ ਨਾਨਕ, ਜੋ ਗੱਲ ਰੱਬ ਵੱਲੋਂ ਥਾਪੀ ਜਾ ਚੁੱਕੀ ਹੈ ਉਹੀ ਹੋ ਕੇ ਰਹੇਗੀ। ਜੋ ਪ੍ਰਭੂ ਪਰਮਾਤਮਾ ਨੂੰ ਚੰਗਾ ਲੱਗਦਾ ਉਹੀ ਹੋਣਾ, ਕਿਉਂਕਿ ਉਹ ਸੱਚਾ ਪ੍ਰਭੂ ਹਰੇਕ ਜੀਵ ਦੀ ਆਪ ਸੰਭਾਲ ਕਰ ਰਿਹਾ ਹੈ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਸਾਰੇ ਜੀਵ ਆਪੋ ਆਪਣਾ ਜ਼ੋਰ ਲਾਉਂਦੇ ਹਨ, ਪਰ ਹੁੰਦੀ ਉਹੀ ਹੈ ਜੋ ਕਰਤਾਰ ਕਰਦਾ ਹੈ। ਮਨੁੱਖ ਤਾਂ ਬਹੁਤ ਕੁਝ ਚਾਹੁੰਦਾ, ਹਰੇਕ ਮਨੁੱਖ ਬੀਬੀ ਆ ਚਾਹੇ ਭਾਈ ਆ, ਉਹ ਕਹਿੰਦਾ ਵੀ ਮੇਰੇ ਮੁਤਾਬਕ ਹੀ ਸਾਰਾ ਕੰਮ ਹੋਵੇ, ਕੁਦਰਤ ਦਾ ਨਿਯਮ ਵੀ ਮੇਰੇ ਹੱਕ 'ਚ ਹੀ ਹੋਵੇ। ਜੇ ਮੈਂ ਅੱਜ ਕਹਿੰਦਾ ਬਾਰਿਸ਼ ਹੋ ਜੇ ਤਾਂ ਹੋ ਜੇ, ਜੇ ਮੈਂ ਕਹਿੰਦਾ ਸੁੱਕ ਪੱਕਾ ਹੋਵੇ ਤਾਂ ਹੋਵੇ। ਬੰਦਾ ਕੋਈ ਵੀ ਇਨਸਾਨ ਮਨੁੱਖ ਆਪਣੀ ਮਰਜ਼ੀ ਮੁਤਾਬਕ ਚਾਹੁੰਦਾ ਵੀ ਕੁਦਰਤ ਦਾ ਮੌਸਮ ਵੀ ਮੇਰੇ ਮੁਤਾਬਕ ਹੋਵੇ, ਪਰ ਨਹੀਂ, ਉਹ ਉਹਦੇ ਮੁਤਾਬਕ ਹੀ ਹੋਣਾ ਪ੍ਰਭੂ ਪਰਮਾਤਮਾ ਦੇ, ਜਿਸ ਨੇ ਉਹ ਕੁਦਰਤ ਬਣਾਈ ਹੈ। ਹਾਂ, ਆਪਾਂ ਚੰਗੇ ਕੰਮ ਦੀ ਆਸ ਰੱਖ ਸਕਦੇ ਹਾਂ, ਗੁਰੂ ਚਰਨਾਂ ਵਿੱਚ ਅਰਦਾਸ ਕਰ ਸਕਦੇ ਹਾਂ, ਇਹ ਆਪਣਾ ਕਰਮ ਹੈ ਵੀ ਚੰਗੇ ਕੰਮ ਲਈ, ਚੰਗਾ ਜੀਵਨ ਜੀਣ ਲਈ, ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਵਾਸਤੇ ਆਪਾਂ ਪ੍ਰਭੂ ਪਰਮਾਤਮਾ ਦੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ ਸਕਦੇ ਹਾਂ ਅਤੇ ਆਸ ਰੱਖ ਸਕਦੇ ਹਾਂ। ਉਹ ਗੁਰੂ ਕਿਰਪਾ ਕਰਕੇ ਬਖਸ਼ਿਸ਼ਾਂ ਕਰਦਾ ਹੀ ਹੈ। ਜੇ ਕਹੀਏ ਨਿਯਮ ਮੇਰੇ ਮੁਤਾਬਕ ਹੋ ਜੇ ਵੀ ਅੱਜ ਮੈਂ ਅੱਜ ਇੱਧਰਲੇ ਪਾਸੇ ਜਾਣਾ ਅਤੇ ਉੱਧਰਲੇ ਪਾਸੇ ਆਹ ਨਾ ਹੋਵੇ ਅਤੇ ਉਹ ਨਾ ਹੋਵੇ, ਪਾਣੀ ਨਾ ਹੋਵੇ, ਬਾਰਿਸ਼ ਨਾ ਹੋਵੇ, ਮੀਂਹ ਕਣੀ ਨਾ ਹੋਵੇ, ਇਹ ਨਹੀਂ ਹੋਣਾ। ਇਹ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੀ ਹੋਣਾ ਹੈ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਸਾਰੇ ਜੀਵ ਆਪੋ ਆਪਣਾ ਜ਼ੋਰ ਲਾਉਂਦੇ ਹਨ, ਪਰ ਹੁੰਦਾ ਉਹੀ ਹੈ ਜੋ ਕਰਤਾਰ ਕਰਦਾ ਹੈ, ਜੋ ਕਰਤਾਰ ਕਰਦਾ ਹੈ ਵਾਹਿਗੁਰੂ। ਅੱਗੇ ਜਾਤ ਨਾ ਜ਼ੋਰ ਹੈ ਅੱਗੇ ਜੀਉ ਨਵੇ। ਰੱਬ ਦੀ ਦਰਗਾਹ ਵਿੱਚ ਨਾ ਕਿਸੇ ਉੱਚੀ ਨੀਵੀਂ ਜਾਤ ਦਾ ਵਿਤਕਰਾ ਹੈ, ਨਾ ਹੀ ਕਿਸੇ ਦਾ ਧੱਕਾ ਚੱਲ ਸਕਦਾ ਹੈ। ਆ ਦੁਨੀਆ ਵਿੱਚ ਹੀ ਧੱਕਾ ਚੱਲਦਾ, ਆਮ ਗਾਣਿਆਂ ਵਿੱਚ ਵੀ ਸੁਣ ਲੈਂਦੇ ਹਾਂ ਆਪਾਂ, ਕਈ ਵਾਰੀ ਸੁਣਨ ਨੂੰ ਆ ਜਾਂਦੀਆਂ ਵੀਡੀਓ ਸਾਹਮਣੇ ਬਈ ਜੱਟ ਦਾ ਤਾਂ ਜ਼ੋਰ ਚੱਲਦਾ, ਧੱਕਾ ਚੱਲਦਾ ਤਾਂ ਹੀ ਚਲਾਉਂਦੇ ਹਾਂ। ਇੱਥੇ ਹੀ ਚੱਲਦਾ, ਉੱਥੇ ਨਹੀਂ ਚੱਲਣਾ ਕਿਸੇ ਦਾ ਵੀ। ਇਹ ਦੱਸਿਆ ਮਹਾਰਾਜ ਨੇ, ਅੱਗੇ ਜਾਤ ਨਾ ਜ਼ੋਰ ਹੈ ਅੱਗੇ ਜੀਉ ਨਵੇ। ਰੱਬ ਦੀ ਦਰਗਾਹ ਵਿੱਚ ਨਾ ਕਿਸੇ ਉੱਚੀ ਨੀਵੀਂ ਜਾਤ ਦਾ ਵਿਤਕਰਾ ਹੈ, ਨਾ ਹੀ ਕਿਸੇ ਦਾ ਧੱਕਾ ਚੱਲ ਸਕਦਾ ਹੈ, ਕਿਉਂਕਿ ਉੱਥੇ ਉਹਨਾਂ ਜੀਵਾਂ ਨਾਲ ਵਾਹ ਪੈਂਦਾ ਹੈ ਜੋ ਓਪਰੇ ਹਨ। ਭਾਵ ਉਹ ਕਿਸੇ ਦੀ ਉੱਚੀ ਜਾਤ ਜਾਂ ਜ਼ੋਰ ਜਾਣਦੇ ਹੀ ਨਹੀਂ, ਇਸ ਵਾਸਤੇ ਕਿਸੇ ਦਬਾਅ ਵਿੱਚ ਨਹੀਂ ਆਉਂਦੇ।
ਜਿਨ ਕੀ ਲੇਖੇ ਪਤ ਪਵੈ ਚੰਗੇ ਸੇਈ ਕੇ। ਮਹਾਰਾਜ ਕਹਿੰਦੇ ਉੱਥੇ ਉਹ ਕੋਈ ਕੋਈ ਮਨੁੱਖ ਭਲੇ ਗਿਣੇ ਜਾਂਦੇ ਹਨ ਜਿਨ੍ਹਾਂ ਨੂੰ ਕਰਮਾਂ ਦਾ ਲੇਖਾ ਹੋਣ ਵੇਲੇ ਆਦਰ ਮਿਲਦਾ ਹੈ। ਭਾਵ ਚੰਗੇ ਕਰਮਾਂ ਵਾਲਿਆਂ ਨੂੰ, ਚੰਗੇ ਜਿਨ੍ਹਾਂ ਨੇ ਕਰਮ ਕਰੇ ਆ, ਭਾਵ ਜਿਨ੍ਹਾਂ ਨੇ ਜਗਤ ਵਿੱਚ ਭਲੇ ਕੰਮ ਕੀਤੇ ਹੋਏ ਹਨ ਤੇ ਇਸ ਕਰਕੇ ਉਹਨਾਂ ਨੂੰ ਰੱਬ ਦੇ ਦਰ 'ਤੇ ਆਦਰ ਮਿਲਦਾ ਹੈ। ਪੌੜੀ। ਧੁਰ ਕਰਮ ਜਿਨਾ ਕੋ ਤੁਧ ਪਾਇਆ ਤਾਂ ਤਿੰਨੀ ਖਸਮ ਧਿਆਇਆ। ਵਾਹ! ਮਹਾਰਾਜ ਕਹਿੰਦੇ, ਹੇ ਪ੍ਰਭੂ, ਜਿਨ੍ਹਾਂ ਮਨੁੱਖਾਂ ਉੱਤੇ ਤੂੰ ਧੁਰੋਂ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਹੀ ਮਾਲਕ ਨੂੰ ਭਾਵ ਤੈਨੂੰ ਸਿਮਰਿਆ ਹੈ। ਇਹਨਾਂ ਜੰਤਾਂ ਕੇ ਬਸ ਕਿਛ ਨਾਹੀ, ਤੁਧ ਵੇਕੀ ਜਗਤ ਉਪਾਇਆ। ਇਹਨਾਂ ਜੀਵਾਂ ਦੇ ਆਪਣੇ ਅਖਤਿਆਰ ਕੁਝ ਨਹੀਂ ਹੈ ਕਿ ਤੇਰਾ ਸਿਮਰਨ ਕਰ ਸਕਣ। ਤੂੰ ਰੰਗਾਂ ਰੰਗ ਦਾ ਜਗਤ ਪੈਦਾ ਕੀਤਾ ਹੈ। ਇਕਨਾ ਨੂੰ ਤੂੰ ਮੇਲ ਲਏ, ਇਕ ਆਪੋ ਤੁਧ ਖੁਆਇਆ। ਕਈ ਜੀਵਾਂ ਨੂੰ ਤੂੰ ਆਪਣੇ ਚਰਨਾਂ ਵਿੱਚ ਜੋੜੀ ਰੱਖਦਾ ਹੈ, ਪਰ ਕਈ ਜੀਆਂ ਨੂੰ ਤਾਂ ਤੂੰ ਆਪਣੇ ਨਾਲੋਂ ਵਿਛੋੜਿਆ ਹੋਇਆ ਹੈ। ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇਆ। ਮਹਾਰਾਜ ਨੇ ਸਮਝਾਉਣਾ ਕੀਤਾ, ਜਿਸ ਵਡਭਾਗੀ ਮਨੁੱਖ ਦੇ ਹਿਰਦੇ ਵਿੱਚ ਤੂੰ ਆਪਣੇ ਆਪ ਦੀ ਸੂਝ ਪਾ ਦਿੱਤੀ ਹੈ, ਉਸ ਨੇ ਸਤਿਗੁਰੂ ਦੀ ਮਿਹਰ ਨਾਲ ਤੈਨੂੰ ਪਛਾਣ ਲਿਆ ਹੈ। ਸਤਿਗੁਰੂ ਕੌਣ ਆ? ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਫਿਰ ਇਹ ਪ੍ਰਤੱਖ ਹੈ ਗੁਰੂ, ਸਦ ਸੁਣਦਾ ਸਦ ਵੇਖਦਾ, ਸਦਾ ਹੀ ਸੁਣਦਾ ਤੇ ਸਦਾ ਹੀ ਵੇਖ ਰਿਹਾ ਤੈਨੂੰ, ਭੁਲੇਖੇ 'ਚ ਨਾ ਰਹੀਂ ਸੱਜਣਾ। ਮਹਾਰਾਜ ਕਹਿੰਦੇ ਨੇ, ਸਹਜੇ ਹੀ ਸੱਚ ਸਮਾਇਆ, ਸਹਜੇ ਹੀ ਸੱਚ ਸਮਾਇਆ। ਮਹਾਰਾਜ ਸਮਝਾਉਂਦੇ ਨੇ ਉਹ ਅਤੇ ਉਹ ਸਹਿਜ ਸੁਭਾਏ ਹੀ ਆਪਣੇ ਅਸਲੇ ਵਿੱਚ ਇੱਕ ਮਿੱਕ ਹੋ ਗਿਆ ਹੈ। ਗੁਰੂ ਦਾ ਪਿਆਰਾ ਬੀਬੀ ਆ ਚਾਹੇ ਭਾਈ ਆ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਧਾਮ ਨਾ ਹੋਈ।
ਮਹਾਰਾਜ ਕਹਿੰਦੇ, ਹੇ ਪ੍ਰਭੂ, ਤੇਰੀ ਅਜਬ ਕੁਦਰਤ ਹੈ ਕਿ ਬਿਪਤਾ ਜੀਵਾਂ ਦੇ ਰੋਗਾਂ ਦਾ ਇਲਾਜ ਬਣ ਜਾਂਦੀ ਹੈ। ਜੇ ਕਿਸੇ ਕਿਸਮ ਦੀ ਕੋਈ ਬਿਪਤਾ ਆ ਪਵੇ ਨਾ ਕਿਸੇ ਮਨੁੱਖ 'ਤੇ, ਦੁੱਖ ਆ ਜੇ, ਤਾਂ ਉਹ ਸੁੱਖ ਵੀ ਬਣ ਜਾਂਦੀ ਆ। ਕਈ ਵਾਰੀ ਦੁੱਖ ਆਇਆ, ਸੁੱਖ ਬਣਾ ਜਾਂਦਾ, ਸੁਖੀ ਕਰ ਜਾਂਦਾ ਮਨੁੱਖ ਨੂੰ। ਮਨੁੱਖ 'ਤੇ ਕਿਸੇ ਕਿਸਮ ਦਾ ਦੁੱਖ ਆਇਆ, ਕੋਈ ਬਿਪਤਾ ਆਈ, ਉਹ ਸੁਖੀ ਕਰ ਜਾਂਦੀ ਆ ਮਨੁੱਖ ਨੂੰ ਕਈ ਵਾਰੀ। ਆ ਇੱਥੇ ਲਿਖਿਆ ਜੀ, ਸੱਚ ਆ ਇਹ, ਦੁੱਖ ਦਾਰੂ, ਦੁੱਖ ਦਾਰੂ ਬਣ ਕੇ ਰੋਗ ਕੱਟ ਜਾਂਦਾ। ਦੁੱਖ ਦਾਰੂ ਸੁਖ ਰੋਗ ਭਇਆ, ਕਈ ਵਾਰੀ ਸੁੱਖ ਵਾਲੇ ਰੋਗੀ ਕਰ ਦਿੰਦੇ ਨੇ ਮਨੁੱਖ ਨੂੰ। ਧਿਆਨ ਨਾਲ ਗੱਲ ਸਮਝਣੀ ਆ। ਕਈ ਵਾਰੀ ਦੁੱਖ ਆ ਜੇ ਤਾਂ ਉਹ ਦਾਰੂ ਬਣ ਜਾਂਦਾ, ਮਨੁੱਖ ਨੂੰ ਸੌਖਾ ਕਰ ਦਿੰਦਾ, ਪਰ ਸੁੱਖ ਆ ਜਿਹੜਾ ਉਹ ਰੋਗ ਵੀ ਬਣ ਜਾਂਦਾ। ਜਿਵੇਂ ਬਾਹਲਾ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਮਨੁੱਖ, ਚਲੋ ਆਪਾਂ ਜੇ ਸੌਖੀ ਜਿਹੀ ਧਾਰਨਾ ਲਈਏ ਵੀ ਕਈ ਮਨੁੱਖ, ਹੁਣ ਗਰਮੀ ਆ, ਗਰਮੀ ਦੇ ਵਿੱਚ ਏਸੀ ਚੋਂ ਹੀ ਨਿਕਲਦੇ, 24 ਘੰਟੇ ਏਸੀ ਚੱਲੀ ਜਾਂਦਾ। ਜੇ ਲਾਈਟ ਚਲੀ ਗਈ ਤਾਂ ਜਨਰੇਟਰ ਚੱਲ ਪਿਆ ਆਟੋਮੈਟਿਕ ਹੀ। ਉਹਨਾਂ ਨੂੰ ਫਿਰ ਦੁੱਖ ਚਿੰਬੜਦੇ ਨੇ। ਐਂ ਕਹਿ ਲਓ, ਆਪਾਂ ਸੌਖੀ ਸਮਝਣੀ ਆ ਗੱਲ, ਭਾਵ ਅਰਥ ਇਹਦਾ ਹੋਰ ਵੀ ਹੈ। ਇਹ ਅੱਖਰੀ ਅਰਥ ਆ ਵੀ ਏਸੀ ਦੇ ਵਿੱਚ ਹੀ ਰਹਿੰਦਾ ਤੇ ਆਪੇ ਸਰੀਰ ਨੇ ਤਕਲੀਫ ਸਹਿਣੀ ਆ ਫਿਰ। ਜਾਂ ਜ਼ਿਆਦਾ ਸੁਆਦਲੇ ਪਦਾਰਥਾਂ ਦੇ ਵਿੱਚ, ਜਿਵੇਂ ਹੁਣ ਮਤਲਬ ਆ ਵੀ ਪੀਜ਼ੇ ਬਰਗਰ ਆ ਗਏ, ਜਿਹੜੀਆਂ ਮਾੜੀਆਂ ਕੁਆਲਿਟੀਆਂ ਦੇ ਨੇ, ਉਹ ਖਾ ਖਾ ਕੇ ਲੋਕੀ, ਕਿਸੇ ਦਾ ਬਲੱਡ ਵਧਣ ਲੱਗ ਪਿਆ, ਕਿਸੇ ਨੂੰ ਮੋਟਾਪਾ ਹੋ ਗਿਆ, ਕਿਸੇ ਦਾ ਥਾਇਰਾਇਡ ਵੱਧ ਗਿਆ, ਕੁਛ ਹੋ ਗਿਆ। ਜਾਣੀ ਕਿ ਉਹ ਸੁੱਖ ਆ ਜਿਹੜੇ, ਉਹ ਦੁੱਖ ਵੀ ਬਣ ਜਾਂਦੇ ਨੇ, ਰੋਗ ਵੀ ਬਣ ਜਾਂਦੇ ਨੇ। ਕਈ ਵਾਰੀ ਦੁੱਖ ਆਇਆ, ਉਹ ਦਾਰੂ ਬਣ ਜਾਂਦਾ, ਮਨੁੱਖ ਨੂੰ ਸੌਖਾ ਕਰ ਜਾਂਦਾ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਪ੍ਰਭੂ, ਤੇਰੀ ਅਜਬ ਕੁਦਰਤ ਹੈ ਕਿ ਬਿਪਤਾ ਜੀਵਾਂ ਦੇ ਰੋਗਾਂ ਦਾ ਇਲਾਜ ਬਣ ਜਾਂਦੀ ਹੈ ਅਤੇ ਸੁੱਖ ਉਹਨਾਂ ਲਈ ਦੁੱਖ ਦਾ ਕਾਰਨ ਹੋ ਜਾਂਦਾ ਹੈ। ਪਰ ਜੇ ਅਸਲੀ ਆਤਮਿਕ ਸੁੱਖ ਜੀਵਾਂ ਨੂੰ ਮਿਲ ਜਾਏ ਤਾਂ ਦੁੱਖ ਨਹੀਂ ਰਹਿੰਦਾ। ਜੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਸੁੱਖ ਮਿਲ ਜੇ ਨਾ, ਫੇਰ ਨਹੀਂ ਦੁੱਖ ਰਹਿੰਦਾ ਭਾਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ, ਜਾਂ ਹਉ ਕਰੀ ਨਾ ਹੋਈ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਕਰਨਹਾਰ ਕਰਤਾਰ ਹੈ, ਤੂੰ ਆਪ ਹੀ ਇਹਨਾਂ ਭੇਦਾਂ ਨੂੰ ਸਮਝਦਾ ਹੈ। ਮੇਰੀ ਸਮਰੱਥਾ ਨਹੀਂ ਹੈ ਕਿ ਮੈਂ ਸਮਝ ਸਕਾਂ। ਜੇ ਮੈਂ ਆਪਣੇ ਆਪ ਨੂੰ ਕੁਝ ਸਮਝ ਲਵਾਂ, ਭਾਵ ਜੇ ਮੈਂ ਇਹ ਖਿਆਲ ਕਰਨ ਲੱਗ ਪਵਾਂ ਕਿ ਮੈਂ ਤੇਰੇ ਭੇਦ ਨੂੰ ਸਮਝ ਸਕਦਾ ਹਾਂ, ਤਾਂ ਇਹ ਗੱਲ ਫੱਬਦੀ ਨਹੀਂ।
ਕਹਿਣ ਨੂੰ ਕਹੀ ਜਾਵੇ ਮਨੁੱਖ ਕੋਈ, ਉਹਦਾ ਭੇਦ ਨਹੀਂ ਕਿਸੇ ਨੇ ਪਾਇਆ, ਕਿਸੇ ਨੇ ਵੀ ਉਹਦਾ ਭੇਤ ਨਹੀਂ ਪਾਇਆ ਪ੍ਰਭੂ ਪਰਮਾਤਮਾ ਦਾ, ਕਿਸ ਤਰ੍ਹਾਂ ਉਹ ਸ੍ਰਿਸ਼ਟੀ ਨੂੰ ਪੈਦਾ ਕਰਦਾ ਤੇ ਕਿਸ ਤਰ੍ਹਾਂ ਉਹ ਚਲਾ ਰਿਹਾ। ਉਹ ਪ੍ਰਭੂ ਪਰਮਾਤਮਾ ਹੀ ਜਾਣਦਾ ਜੀਵਾਂ ਨੂੰ ਕਿਸ ਤਰ੍ਹਾਂ ਪੈਦਾ ਕਰਦਾ। ਆਂਡਿਆਂ 'ਚੋਂ ਜੀਵ ਪੈਦਾ ਹੋ ਜਾਂਦੇ ਨੇ, ਪਸੀਨੇ 'ਚੋਂ ਜੀਵ ਪੈਦਾ ਕਰ ਦਿੰਦਾ। ਅੰਡਜ ਜੇਰਜ ਸੇਤਜ ਉਤਭੁਜ, ਚਾਰ ਖਾਣੀਆਂ ਦੱਸਿਆ ਗੁਰਬਾਣੀ ਵਿੱਚ ਵੀ, ਚਾਰ ਖਾਣੀਆਂ ਦੀ ਗੱਲ ਕਰੀ ਹੈ ਵੀ ਚਾਰ ਕੁ ਖਾਣਾ ਨੇ ਜਿਨ੍ਹਾਂ ਦੇ ਵਿੱਚ ਦੀ ਜੀਵ ਪੈਦਾ ਹੁੰਦੇ ਨੇ। ਸੋ ਮਹਾਰਾਜ ਦੱਸਦੇ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਹੇ ਕੁਦਰਤ ਵਿੱਚ ਵਸ ਰਹੇ ਕਰਤਾਰ, ਮੈਂ ਤੈਥੋਂ ਸਦਕੇ ਹਾਂ, ਤੇਰਾ ਅੰਤ ਪਾਇਆ ਨਹੀਂ ਜਾ ਸਕਦਾ, ਕਿਉਂਕਿ ਤੂੰ ਬੇਅੰਤ ਆ। ਕਿਸ ਤਰ੍ਹਾਂ ਤੂੰ ਸ੍ਰਿਸ਼ਟੀ ਨੂੰ ਸਾਜਦਾ ਤੇ ਕਿਸ ਤਰ੍ਹਾਂ ਤੂੰ ਪਾਲਣ ਪੋਸ਼ਣ ਕਰਦਾ ਤੇ ਕਿਵੇਂ ਉਹਨੂੰ ਕਲੋਜ਼ ਕਰਦਾ, ਉਹ ਤੂੰ ਹੀ ਜਾਣਦਾ। ਹੁਣ ਦੇਖੋ ਸ਼ਕਤੀਆਂ ਦਾ ਪਤਾ ਲੱਗਦਾ। ਕਈ ਵਾਰੀ ਤੂਫਾਨ, ਵਾਹਿਗੁਰੂ ਤੂਫਾਨ ਆਉਂਦਾ ਤੇ ਅੰਦਰ ਪਿਆਂ ਨੂੰ ਪਤਾ ਨਹੀਂ ਲੱਗਦਾ, ਲੰਘ ਜਾਂਦਾ। ਹੁਣ ਆਹ ਜਿਹੜਾ ਪਾਣੀ ਛੱਡਿਆ ਗਿਆ ਉੱਧਰੋਂ, ਬੇਅੰਤ ਪਾਣੀ ਦੇਖੋ, ਲੱਗਦਾ ਨਾ ਪਤਾ ਉਹਦੀ ਤਾਕਤ ਦਾ, ਵੀ ਇੰਨੀ ਸਾਂਭ ਸੰਭਾਲ ਹੇ ਅਕਾਲ ਪੁਰਖ ਵਾਹਿਗੁਰੂ ਤੂੰ ਕਿਵੇਂ ਕਰ ਰਿਹਾ, ਤੂੰ ਹੀ ਜਾਣਦਾ। ਉਹੀ ਮਿੱਟੀ ਆ, ਉਹੀ ਪਾਣੀ ਆ। ਦੇਖੋ ਮਿੱਟੀ ਪਾਣੀ ਦਾ ਵੈਰ ਆ, ਜਿੱਥੋਂ ਜਿੱਥੋਂ ਦੀ ਪਾਣੀ ਲੰਘਦਾ ਮਿੱਟੀ ਨੂੰ ਖੋਰ ਕੇ ਲੈ ਜਾਂਦਾ ਤੇ ਫੇਰ ਪਾਣੀ ਸੁੱਕ ਜਾਂਦਾ, ਮਿੱਟੀ ਦੇ ਢੇਰ ਫੇਰ ਉਸ ਤਰ੍ਹਾਂ ਹੀ। ਹੇ ਵਾਹਿਗੁਰੂ ਤੂੰ ਹੀ ਜਾਣਦਾ ਇਸ ਕਰਤੱਬ ਨੂੰ, ਤੂੰ ਕੀ ਕਰਤੱਬ ਕਰ ਰਿਹਾ ਵਾਹਿਗੁਰੂ ਸੱਚੇ ਪਾਤਸ਼ਾਹ, ਤੇਰੇ ਕਿਹੋ ਜਿਹੇ ਕਰਮ ਨੇ, ਤੂੰ ਕੀ ਕੀ ਕਰ ਸਕਦਾ। ਇਹ ਮਨੁੱਖਤਾ ਨੂੰ ਕਈ ਵਾਰੀ ਐਂ ਝਲਕ ਮਿਲ ਜਾਂਦੀ ਹੈ। ਮਹਾਰਾਜ ਦੱਸਦੇ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਹੇ ਕੁਦਰਤ ਵਿੱਚ ਵਸ ਰਹੇ ਕਰਤਾਰ, ਮੈਂ ਤੈਥੋਂ ਸਦਕੇ ਹਾਂ, ਤੇਰਾ ਅੰਤ ਪਾਇਆ ਨਹੀਂ ਜਾ ਸਕਦਾ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਿਹਾ। ਸਾਰੀ ਸ੍ਰਿਸ਼ਟੀ ਵਿੱਚ ਤੇਰਾ ਹੀ ਨੂਰ ਵਸ ਰਿਹਾ ਹੈ, ਸਾਰੇ ਜੀਵਾਂ ਵਿੱਚ ਤੇਰਾ ਹੀ ਪ੍ਰਕਾਸ਼ ਹੈ, ਤੂੰ ਸਭ ਥਾਈਂ ਇੱਕ ਰਸ ਵਿਆਪਕ ਹੈ। ਅਕਲ ਕਲਾ ਸਾਰਾ ਕੁਛ ਤੇਰਾ ਹੀ ਹੈ, ਇਕੱਲੇ ਦਾ ਹੀ, ਹੋਰ ਇੱਥੇ ਕਿਸੇ ਦੀ ਕੋਈ ਪਾਵਰ ਨਹੀਂ ਚੱਲਦੀ। ਜਿਵੇਂ ਬਹੁਤ ਜ਼ਿਆਦਾ ਫਿਲੋਸਫੀ ਇਹੀ ਮੰਨਦੀ ਆ ਵੀ ਤਿੰਨ ਚੇਲੇ ਨੇ ਜੀ, ਇੱਕ ਵਿਸ਼ਨੂੰ ਆ, ਇੱਕ ਬ੍ਰਹਮਾ ਪੈਦਾ ਕਰਨ ਵਾਲਾ, ਵਿਸ਼ਨੂੰ ਦੇਖ ਰੇਖ ਕਰਨ ਵਾਲਾ, ਸ਼ਿਵ ਜੀ ਮੌਤ ਦੇ ਘਾਟ ਉਤਾਰਨ ਵਾਲਾ, ਮਾਰਨ ਵਾਲਾ। ਨਹੀਂ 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 ਨਹੀਂ, ਇਹ ਗੁਰਬਾਣੀ ਦਾ ਫੈਸਲਾ ਵੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਸਾਰੀ ਸ੍ਰਿਸ਼ਟੀ ਵਿੱਚ ਉਸ ਪ੍ਰਭੂ ਪਰਮਾਤਮਾ ਦਾ ਨੂਰ ਹੀ ਵਸ ਰਿਹਾ ਹੈ। ਸਾਰੇ ਜੀਵਾਂ ਵਿੱਚ ਤੇਰਾ ਹੀ ਪ੍ਰਭੂ ਪਰਮਾਤਮਾ ਦਾ ਹੀ ਪ੍ਰਕਾਸ਼ ਹੈ। ਤੂੰ ਸਭ ਥਾਈਂ ਇੱਕ ਰਸ ਵਿਆਪਕ ਹੈ। ਧਿਆਨ ਦਿਓ ਜੀ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਇੱਥੋਂ ਆਪਾਂ ਕੱਲ੍ਹ ਨੂੰ।